ਘਰ ਦੇ ਵਿੱਚ ਤੁਸੀਂ ਕਹਿ ਰਹੇ ਕਿ ਚੋਰੀ ਹੋਈ ਹੈ।
ਹਾਂਜੀ।
ਕਿੰਨੇ ਟਾਈਮ ਤੇ ਤੁਸੀਂ ਮਤਲਬ ਕੀ ਕੰਮ ਕੀ ਕਰਦੇ ਹੋ?
ਭਾਜੀ, ਮੈਂ ਟੀਚਰ ਹਾਂ, ਬੱਸੀ ਖਾਲਸਾ ਸਕੂਲ ਚ ਪੜ੍ਹਾਉਂਦੀ ਹਾਂ। ਤੇ ਹਾਂਜੀ, ਪ੍ਰਾਇਮਰੀ ਸਕੂਲ ਚ ਪੜ੍ਹਾਉਂਦੀ ਹਾਂ।
ਕਿੰਨੇ ਕੁ ਵਜੇ ਦੀ ਗੱਲ ਆ ਮੈਮ?
ਸਰ, ਮੈਂ ਤਾਂ ਸਕੂਲ ਜਿਹੜੀ ਆ, ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ ਸਾਡੇ ਘਰ ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਆ। ਤੇ ਮੈਂ ਕਿਹਾ ਵੀ ਕਦੀ ਇਹ ਸਾਡੇ ਇਦਾਂ ਹੋਈ ਤਾਂ ਹੈ ਨਹੀਂ, ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਹਾਂ, ਪੂਰੇ ਮਹੱਲੇ 'ਚ ਹੀ ਨਹੀਂ ਕਦੀ ਸਾਡੇ ਇਦਾਂ ਚੋਰੀ ਹੋਈ, ਨਾ ਕੋਈ ਚੋਰ ਦੇਖਿਆ ਸੀ। ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ। ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਆ, ਤਾਂ ਮੈਂ 1:15 ਵਜੇ ਇੱਥੇ ਪਹੁੰਚੀ ਆ ਕੇ। ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸਮੂਨ ਖਿਲਰਿਆ, ਸਾਡਾ ਲੋਕਰ ਵੀ ਸਾਰਾ ਤੋੜਿਆ ਆ, ਲੋਕਰ ਵਿੱਚ ਕੁਝ ਵੀ ਹੈ ਨਹੀਂ ਆ। ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ, ਉਹ ਵੀ ਲੈ ਗਏ, ਉਹ ਵੀ ਖਾਲੀ ਆ ਉਹਦਾ ਬਾਕਸ। ਤਾਂ ਬਾਕੀ ਜਿਹੜੇ ਆ ਛੋਟੇ ਗਹਿਣੇ, ਛੋਟੀਆਂ ਮੇਰੀਆਂ ਬਾਲੀਆਂ, ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ, ਉਹ ਵੀ ਹੈ ਨਹੀਂ ਉਹ। ਤੇ ਇੱਕ ਭਾਜੀ ਮੇਰਾ
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋ ਗਿਆ ਭਾਜੀ 4-5 ਲੱਖ ਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਕੀਤੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਤੇ ਕੀ ਕਹਿਣਾ ਪੁਲਿਸ ਦਾ?
ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ।
ਥਾਣਾ ਕਿਹੜਾ ਪੈਂਦਾ ਦਾ?
ਸਾਨੂੰ ਭਾਈ ਸਦਰ ਪੈਂਦਾ।
CCTV ਵੀ ਆਈ ਹੈ ਕੋਈ ਸਾਹਮਣੇ?
ਹਾਂਜੀ, ਇੱਕ ਆਈ ਹੈ ਕਿ ਉਹਦੇ ਵਿੱਚ ਕੋਈ ਬੰਦਾ ਹੈ ਜਿਹੜਾ ਕੰਧ ਟੱਪਦਾ ਪਿਆ ਵਾ।
ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਆ ਵੀ ਦੇਖੋ ਮੇਰੀ ਬੇਟੀ ਵੀ ਆ, ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ। ਅੱਗੇ ਸਾਡੀ ਭਾਬੀ ਆ, ਉਹਦੇ ਵੀ ਨਿਆਣੇ ਛੋਟੇ ਛੋਟੇ ਆ। ਤੇ ਵੀ ਇਹ ਜਿਹੜਾ ਬੰਦਾ ਨਾ, ਅਸੀਂ ਤਾਂ ਕਦੀ ਦੇਖਿਆ ਨਹੀਂ ਆ, ਵੀ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਇਹ ਹੈ ਵੀ ਭਈਆ ਹੀ ਆ ਸਾਡੇ।
ਕਿਉਂਕਿ ਹਾਲਾਤ ਜੋ ਨੇ, ਬੱਚੇ ਵੀ ਘਰ ਦੇ ਵਿੱਚ ਹੈ।
ਹਾਂਜੀ, ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆਂ, ਬੇਟੀ ਮੇਰੀ ਪੜ੍ਹਦੀ ਆ ਤੇ ਮੈਂ ਕੰਮ ਤੇ ਜਾਂਦੀ ਆ, ਫਿਰ ਸਾਡਾ ਘਰ ਤਾਂ ਏਦਾਂ ਖੁੱਲਾ ਹੀ ਰਹਿੰਦਾ ਹੈ।
ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਹੈ, ਕੱਲ ਨੂੰ ਹੋਰ ਕਿਤੇ ਵੀ ਹੋਊਗੀ। ਇਸ ਕਰਕੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਫੜਿਆ ਜਾਵੇ।
ਘਰ ਦੇ ਵਿੱਚ ਤੁਸੀਂ ਕਹਿ ਰਹੇ ਕਿ ਚੋਰੀ ਹੋਈ ਹੈ।
ਹਾਂਜੀ।
ਕਿੰਨੇ ਟਾਈਮ ਤੇ ਤੁਸੀਂ ਮਤਲਬ ਕੀ ਕੰਮ ਕੀ ਕਰਦੇ ਹੋ?
ਭਾਜੀ, ਮੈਂ ਟੀਚਰ ਆ, ਬੱਸੀ ਖਾਸਾ ਸਕੂਲ ਚ ਪੜ੍ਹਾਉਂਦੀ ਆ। ਤੇ ਹਾਂਜੀ, ਹਾਂਜੀ, ਪ੍ਰਾਇਮਰੀ ਸਕੂਲ ਚ ਪੜ੍ਹਾਉਂਦੀ ਆ।
ਸਰਕਾਰੀ ਸਕੂਲ ਤੋਂ?
ਕਿੰਨੇ ਕੁ ਵਜੇ ਦੀ ਗੱਲ ਆ ਮੈਮ?
ਸਰ, ਮੈਂ ਤਾਂ ਸਕੂਲ ਜਿਹੜੀ ਹੈ, ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ, ਸਾਡੇ ਘਰ ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਆ। ਤੇ ਮੈਂ ਕਿਹਾ ਵੀ ਕਦੀ ਇਹ ਸਾਡੇ ਇਦਾਂ ਹੋਈ ਤਾਂ ਹੈ ਨਹੀਂ, ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਹਾਂ, ਪੂਰੇ ਮਹੱਲੇ 'ਚ ਹੀ ਨਹੀਂ ਕਦੀ ਸਾਡੇ ਇਦਾਂ ਚੋਰੀ ਹੋਈ, ਨਾ ਕੋਈ ਚੋਰ ਦੇਖਿਆ ਸੀ। ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ। ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਆ, ਤਾਂ ਮੈਂ 1:15 ਵਜੇ ਇੱਥੇ ਪਹੁੰਚੀ ਆ ਕੇ। ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸਮੂਨ ਖਿਲਰਿਆ, ਸਾਡਾ ਲੋਕਰ ਵੀ ਸਾਰਾ ਤੋੜਿਆ ਆ, ਲੋਕਰ ਵਿੱਚ ਕੁਝ ਵੀ ਹੈ ਨਹੀਂ ਆ। ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ, ਉਹ ਵੀ ਲੈ ਗਏ, ਉਹ ਵੀ ਖਾਲੀ ਆ ਉਹਦਾ ਬਾਕਸ। ਤਾਂ ਬਾਕੀ ਜਿਹੜੇ ਆ ਛੋਟੇ ਗਹਿਣੇ, ਛੋਟੀਆਂ ਮੇਰੀਆਂ ਬਾਲੀਆਂ, ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ, ਉਹ ਵੀ ਹੈ ਨਹੀਂ ਉਹ। ਤੇ ਇੱਕ ਭਾਜੀ ਮੇਰਾ
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋ ਗਿਆ ਭਾਜੀ 4-5 ਲੱਖ ਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਕੀਤੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਤੇ ਕੀ ਕਹਿਣਾ ਪੁਲਿਸ ਦਾ?
ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਭਾਈ ਸਦਰ ਪੈਂਦਾ।
CCTV ਵੀ ਆਈ ਹੈ ਕੋਈ ਸਾਹਮਣੇ?
ਹਾਂਜੀ, ਇੱਕ ਆਈ ਹੈ ਕਿ ਉਹਦੇ ਵਿੱਚ ਕੋਈ ਬੰਦਾ ਆ ਜਿਹੜਾ ਕੰਧ ਟੱਪਦਾ ਪਿਆ ਵਾ।
ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਆ ਵੀ ਦੇਖੋ ਮੇਰੀ ਬੇਟੀ ਵੀ ਆ, ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ। ਅੱਗੇ ਸਾਡੀ ਭਾਬੀ ਆ, ਉਹਦੇ ਵੀ ਨਿਆਣੇ ਛੋਟੇ ਛੋਟੇ ਆ। ਤੇ ਵੀ ਇਹ ਜਿਹੜਾ ਬੰਦਾ ਨਾ, ਅਸੀਂ ਤਾਂ ਕਦੀ ਦੇਖਿਆ ਨਹੀਂ ਆ, ਵੀ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਇਹ ਹੈ ਵੀ ਭਈਆ ਹੀ ਆ ਸਾਡੇ।
ਕਿਉਂਕਿ ਹਾਲਾਤ ਜੋ ਨੇ, ਬੱਚੇ ਵੀ ਘਰ ਦੇ ਵਿੱਚ ਆ।
ਹਾਂਜੀ, ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆਂ, ਬੇਟੀ ਮੇਰੀ ਪੜ੍ਹਦੀ ਆ ਤੇ ਮੈਂ ਕੰਮ ਤੇ ਜਾਂਦੀ ਆ, ਫਿਰ ਸਾਡਾ ਘਰ ਤਾਂ ਏਦਾਂ ਖੁੱਲਾ ਹੀ ਰਹਿੰਦਾ ਹੈ। ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਹੈ, ਕੱਲ ਨੂੰ ਹੋਰ ਕਿਤੇ ਵੀ ਹੋਊਗੀ। ਇਸ ਕਰਕੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਫੜਿਆ ਜਾਵੇ।
ਘਰ ਦੇ ਵਿੱਚ ਤੁਸੀਂ ਕਹਿ ਰਹੇ ਕਿ ਚੋਰੀ ਹੋਈ ਹੈ।
ਹਾਂਜੀ।
ਕਿੰਨੇ ਟਾਈਮ ਤੇ ਤੁਸੀਂ ਮਤਲਬ ਕੀ ਕੰਮ ਕੀ ਕਰਦੇ ਹੋ?
ਭਾਜੀ, ਮੈਂ ਟੀਚਰ ਆ, ਬੱਸੀ ਖਾਸਾ ਸਕੂਲ ਚ ਪੜ੍ਹਾਉਂਦੀ ਹਾਂ ਤੇ ਹਾਂਜੀ, ਪ੍ਰਾਇਮਰੀ ਸਕੂਲ ਚ ਪੜ੍ਹਾਉਂਦੀ ਹਾਂ।
ਸਰਕਾਰੀ ਸਕੂਲ ਤੋਂ?
ਕਿੰਨੇ ਕੁ ਵਜੇ ਦੀ ਗੱਲ ਆ ਮੈਮ?
ਸਰ, ਮੈਂ ਤਾਂ ਸਕੂਲ ਜਿਹੜੀ ਆ, ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ, ਸਾਡੇ ਘਰ ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਆ। ਤੇ ਮੈਂ ਕਿਹਾ ਵੀ ਕਦੀ ਇਹ ਸਾਡੇ ਇਦਾਂ ਹੋਈ ਤਾਂ ਹੈ ਨਹੀਂ, ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਹਾਂ, ਪੂਰੇ ਮਹੱਲੇ 'ਚ ਹੀ ਨਹੀਂ ਕਦੀ ਸਾਡੇ ਇਦਾਂ ਚੋਰੀ ਹੋਈ, ਨਾ ਕੋਈ ਚੋਰ ਦੇਖਿਆ ਸੀ। ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ। ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਆ, ਤਾਂ ਮੈਂ 1:15 ਵਜੇ ਇੱਥੇ ਪਹੁੰਚੀ ਆ ਕੇ। ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸਮੂਨ ਖਿਲਰਿਆ, ਸਾਡਾ ਲੋਕਰ ਵੀ ਸਾਰਾ ਤੋੜਿਆ ਆ, ਲੋਕਰ ਵਿੱਚ ਕੁਝ ਵੀ ਹੈ ਨਹੀਂ ਆ। ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ, ਉਹ ਵੀ ਲੈ ਗਏ, ਉਹ ਵੀ ਖਾਲੀ ਆ ਉਹਦਾ ਬਾਕਸ। ਤਾਂ ਬਾਕੀ ਜਿਹੜੇ ਆ ਛੋਟੇ ਗਹਿਣੇ, ਛੋਟੀਆਂ ਮੇਰੀਆਂ ਬਾਲੀਆਂ, ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ, ਉਹ ਵੀ ਹੈ ਨਹੀਂ ਉਹ। ਤੇ ਇੱਕ ਭਾਜੀ ਮੇਰਾ
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋ ਗਿਆ ਭਾਜੀ 4-5 ਲੱਖ ਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਕੀਤੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਤੇ ਕੀ ਕਹਿਣਾ ਪੁਲਿਸ ਦਾ?
ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ।
ਥਾਣਾ ਕਿਹੜਾ ਪੈਂਦਾ ਦਾ?
ਸਾਨੂੰ ਭਾਈ ਸਦਰ ਪੈਂਦਾ।
CCTV ਵੀ ਆਈ ਹੈ ਕੋਈ ਸਾਹਮਣੇ?
ਹਾਂਜੀ, ਇੱਕ ਆਈ ਹੈ ਕਿ ਉਹਦੇ ਵਿੱਚ ਕੋਈ ਬੰਦਾ ਹੈ ਜਿਹੜਾ ਕੰਧ ਟੱਪਦਾ ਪਿਆ ਵਾ।
ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਆ ਵੀ ਦੇਖੋ ਮੇਰੀ ਬੇਟੀ ਵੀ ਆ, ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ। ਅੱਗੇ ਸਾਡੀ ਭਾਬੀ ਆ, ਉਹਦੇ ਵੀ ਨਿਆਣੇ ਛੋਟੇ ਛੋਟੇ ਆ। ਤੇ ਵੀ ਇਹ ਜਿਹੜਾ ਬੰਦਾ ਨਾ, ਅਸੀਂ ਤਾਂ ਕਦੀ ਦੇਖਿਆ ਨਹੀਂ ਆ, ਵੀ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਇਹ ਹੈ ਵੀ ਭਈਆ ਹੀ ਆ ਸਾਡੇ।
ਦੇਖਦੇ ਹੋ ਕਿ ਹਾਲਾਤ ਜੋ ਨੇ, ਬੱਚੇ ਵੀ ਘਰ ਦੇ ਵਿੱਚ ਐ।
ਹਾਂਜੀ, ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆਂ, ਬੇਟੀ ਮੇਰੀ ਪੜ੍ਹਦੀ ਆ ਤੇ ਮੈਂ ਕੰਮ ਤੇ ਜਾਂਦੀ ਆ, ਫਿਰ ਸਾਡਾ ਘਰ ਤਾਂ ਏਦਾਂ ਖੁੱਲ੍ਹਾ ਹੀ ਰਹਿੰਦਾ ਹੈ।
ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਹੈ, ਕੱਲ ਨੂੰ ਹੋਰ ਕਿਤੇ ਵੀ ਹੋਊਗੀ। ਇਸ ਕਰਕੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਫੜਿਆ ਜਾਵੇ।
ਘਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਚੋਰੀ ਹੋਈ ਹੈ।
ਹਾਂਜੀ।
ਕਿੰਨੇ ਟਾਈਮ ਤੇ ਤੁਸੀਂ ਮਤਲਬ ਕੀ ਕੰਮ ਕੀ ਕਰਦੇ ਹੋ?
ਭਾਜੀ, ਮੈਂ ਟੀਚਰ ਆ, ਬੱਸੀ ਖਾਸਾ ਸਕੂਲ ਚ ਪੜ੍ਹਾਉਂਦੀ ਆ ਤੇ ਹਾਂਜੀ, ਪ੍ਰਾਇਮਰੀ ਸਕੂਲ ਚ ਪੜ੍ਹਾਉਂਦੀ ਆ।
ਸਰਕਾਰੀ ਸਕੂਲ ਤੋਂ?
ਕਿੰਨੇ ਕੁ ਵਜੇ ਦੀ ਗੱਲ ਆ ਮੈਮ?
ਸਰ, ਮੈਂ ਤਾਂ ਸਕੂਲ ਜਿਹੜੀ ਹੈ, ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ, ਸਾਡੇ ਘਰ ਸਾਰੇ ਕੱਪੜੇ ਕੁਪੜੇ ਖਿਲਰੇ ਹੋਏ ਆ। ਤੇ ਮੈਂ ਕਿਹਾ ਵੀ ਕਦੀ ਇਹ ਸਾਡੇ ਇਦਾਂ ਹੋਈ ਤਾਂ ਹੈ ਨਹੀਂ, ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਹਾਂ, ਪੂਰੇ ਮਹੱਲੇ 'ਚ ਹੀ ਨਹੀਂ ਕਦੀ ਸਾਡੇ ਇਦਾਂ ਚੋਰੀ ਹੋਈ, ਨਾ ਕੋਈ ਚੋਰ ਦੇਖਿਆ ਸੀ। ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ। ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਆ, ਤਾਂ ਮੈਂ 1:15 ਵਜੇ ਇੱਥੇ ਪਹੁੰਚੀ ਆ ਕੇ। ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸਮੂਨ ਖਿਲਰਿਆ, ਸਾਡਾ ਲੋਕਰ ਵੀ ਸਾਰਾ ਤੋੜਿਆ ਆ, ਲੋਕਰ ਵਿੱਚ ਕੁਝ ਵੀ ਹੈ ਨਹੀਂ ਆ। ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ, ਉਹ ਵੀ ਲੈ ਗਏ, ਉਹ ਵੀ ਖਾਲੀ ਆ ਉਹਦਾ ਬਾਕਸ। ਤਾਂ ਬਾਕੀ ਜਿਹੜੇ ਆ ਛੋਟੇ ਗਹਿਣੇ, ਛੋਟੀਆਂ ਮੇਰੀਆਂ ਬਾਲੀਆਂ, ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ, ਉਹ ਵੀ ਹੈ ਨਹੀਂ ਉਹ। ਤੇ ਇੱਕ ਭਾਜੀ ਮੇਰਾ
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋ ਗਿਆ ਭਾਜੀ 4-5 ਲੱਖ ਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਕੀਤੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਤੇ ਕੀ ਕਹਿਣਾ ਪੁਲਿਸ ਦਾ?
ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ।
ਥਾਣਾ ਕਿਹੜਾ ਪੈਂਦਾ ਦਾ?
ਸਾਨੂੰ ਭਾਈ ਸਦਰ ਪੈਂਦਾ।
CCTV ਵੀ ਆਈ ਹੈ ਕੋਈ ਸਾਹਮਣੇ?
ਹਾਂਜੀ, ਇੱਕ ਆਈ ਹੈ ਕਿ ਉਹਦੇ ਵਿੱਚ ਕੋਈ ਬੰਦਾ ਆ ਜਿਹੜਾ ਕੰਧ ਟੱਪਦਾ ਪਿਆ ਵਾ।
ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਆ ਵੀ ਦੇਖੋ ਮੇਰੀ ਬੇਟੀ ਵੀ ਆ, ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ। ਅੱਗੇ ਸਾਡੀ ਭਾਬੀ ਆ, ਉਹਦੇ ਵੀ ਨਿਆਣੇ ਛੋਟੇ ਛੋਟੇ ਆ। ਤੇ ਵੀ ਇਹ ਜਿਹੜਾ ਬੰਦਾ ਨਾ, ਅਸੀਂ ਤਾਂ ਕਦੀ ਦੇਖਿਆ ਨਹੀਂ ਆ, ਵੀ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਇਹ ਹੈ ਵੀ ਭਈਆ ਹੀ ਆ ਸਾਡੇ।
ਇਹ ਜੋ ਕਿ ਹਾਲਾਤ ਜੋ ਨੇ, ਬੱਚੇ ਵੀ ਘਰ ਦੇ ਵਿੱਚ ਐ।
ਹਾਂਜੀ, ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆਂ, ਬੇਟੀ ਮੇਰੀ ਪੜ੍ਹਦੀ ਆ ਤੇ ਮੈਂ ਕੰਮ ਤੇ ਜਾਂਦੀ ਆ, ਫਿਰ ਸਾਡਾ ਘਰ ਤਾਂ ਏਦਾਂ ਖੁੱਲ੍ਹਾ ਹੀ ਰਹਿੰਦਾ ਹੈ। ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਹੈ, ਕੱਲ ਨੂੰ ਹੋਰ ਕਿਤੇ ਵੀ ਹੋਊਗੀ। ਇਸ ਕਰਕੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਫੜਿਆ ਜਾਵੇ।